ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜਿਹੜੀਆਂ ਚੱਲ ਰਹੀਆਂ ਨੇ, ਚਾਕਲੇਟ ਕਾਟਨ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ ਤੇ ਉਸੇ ਹੀ ਫੈਬਰਿਕ ਦੇ ਵਿੱਚ ਸੂਟ ਲੈ ਕੇ ਆਏ ਆ। ਆਲ ਓਵਰ 5 ਮੀਟਰ ਦਾ ਤੁਹਾਨੂੰ ਚਾਕਲੇਟ ਕਾਟਨ ਦਾ ਸੂਟ ਮਿਲੇਗਾ। ਐਮਬ੍ਰੋਇਡਰੀ ਹੋਈ ਹੈ, ਗਲੇ ਤੇ ਐਮਬ੍ਰੋਇਡਰੀ ਹੈ, ਘੇਰੇ ਤੇ ਐਮਬ੍ਰੋਇਡਰੀ ਹੈ, ਹੈਂਡ ਵਰਕ ਵੀ ਹੋਇਆ ਹੈ ਨਾਲ, ਤੇ ਨਾਲ ਤੁਹਾਨੂੰ ਜਿਹੜਾ ਕਿ ਸੇਮ ਫੈਬਰਿਕ ਦੇ ਵਿੱਚ ਦੁਪੱਟਾ ਮਿਲੇਗਾ ਤੇ ਦੁਪੱਟੇ ਦੇ ਵੀ ਵਰਕ ਹੋਇਆ। ਰੰਗ ਇਹਦੇ ਵਿੱਚ ਜਿਹੜੇ ਕਾਫੀ ਨੇ, ਕਿਉਂਕਿ ਥੋੜਾ ਡਿਜ਼ਾਈਨ ਵੱਖਰਾ ਪੈ ਜਾਂਦਾ ਇਸ ਲਈ, ਪਰ ਹੈ ਸਾਰੇ ਚਾਕਲੇਟ ਕਾਟਨ ਦੇ ਵਿੱਚ ਹੀ ਆਉਣਗੇ। ਰੇਟ ਜਿਹੜਾ ਇਹਨਾਂ ਦਾ 1000 ਰੁਪਏ ਹੈ ਤੇ ਜੇਕਰ ਤੁਸੀਂ ਇਹਨਾਂ ਨੂੰ ਚਾਰ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਉਹ 3300 ਦੇ ਵਿੱਚ ਮਿਲ ਜਾਣਗੇ। ਇਹ ਬੁਟੀਕ ਵਾਲੀਆਂ ਲਈ ਆਫਰ ਹੈ ਕਿ ਇੱਕ ਸੂਟ ਬਾਏ ਕਰੋਗੇ ਤੇ 1000 ਦਾ, ਚਾਰ ਸੂਟ ਬਾਏ ਕਰੋਗੇ ਤੇ 3300 ਦੇ ਸੂਟ ਮਿਲ ਜਾਣਗੇ। ਰੰਗ ਜਿਹੜੇ ਇਹਨਾਂ ਵਿੱਚ ਸਾਰੇ ਅਵੇਲੇਬਲ ਨੇ। ਸੂਟ ਬਹੁਤ ਸੋਹਣੇ ਨੇ, ਡਿਜ਼ਾਈਨ ਪੈਟਰਨ ਬੜਾ ਪਿਆਰਾ ਹੈ, ਵੱਖਰਾ ਜਿਹਾ ਬਣਿਆ ਹੋਇਆ ਹੈ। ਇਹ ਜਿਹੜੇ ਨੇ ਇਹ ਸੂਟ ਹਮੇਸ਼ਾ ਹਰ ਗਰਮੀਆਂ ਟ੍ਰੈਂਡ ਕਰਦੇ ਨੇ ਤੇ ਇਸ ਵਾਰੀ ਇਹਨਾਂ ਵਿੱਚ ਥੋੜ੍ਹੇ ਤੇ ਕੁਛ ਐਕਸਟਰਾ ਕਲਰ ਐਡ ਕਰਕੇ ਲੈ ਕੇ ਆਏ ਆ। 2.5 ਮੀਟਰ ਦਾ ਬਾਟਮ ਹੈ, 2.5 ਮੀਟਰ ਦੀ ਸ਼ਰਟ ਹੈ ਤੇ 2.5 ਮੀਟਰ ਦਾ ਹੀ ਦੁਪੱਟਾ ਹੈ। ਬਾਟਮ, ਦੁਪੱਟਾ, ਜਿਹੜਾ ਸ਼ਰਟ ਦਾ ਫੈਬਰਿਕ ਹੈ ਉਹ ਤੁਹਾਨੂੰ ਵੈਸੇ 2 ਮੀਟਰ ਦਾ ਲਗਭਗ ਮਿਲੇਗਾ ਵੱਡੇ ਪਰ ਦਾ, ਤੇ ਜੇਕਰ ਤੁਸੀਂ 2.5 ਮੀਟਰ ਦਾ ਚਾਹੁੰਦੇ ਹੋ ਤਾਂ ਉਹ ਮਿਲ ਜੇਗਾ। ਪਾਕਿਸਤਾਨੀ ਵਰਕ ਵਾਲਾ ਨਾਲ ਸ਼ਿਫੋਨ ਦਾ ਦੁਪੱਟਾ ਹੈ। 780 ਰੁਪਏ ਦਾ ਰੇਟ ਹੈ ਤੇ ਜਿਹੜੀ ਸ਼ਰਟ ਜੇਕਰ ਤੁਸੀਂ 2 ਮੀਟਰ ਦੀ ਲੈਂਦੇ ਹੋ ਤਾਂ ਉਹ 54 ਇੰਚ ਤੱਕ ਜਿਹੜੀ ਕਿ ਉਹਦੀ ਲੈਂਥ ਹੈ ਉਹ ਬਣ ਜਾਏਗੀ। ਪਲੇਨ ਕਾਟਨ ਦਾ ਬਾਟਮ ਹੈ ਤੇ ਜਿਹੜਾ ਸ਼ਿਫੋਨ ਦਾ ਨਾਲ ਦੁਪੱਟਾ ਹੈ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਜਿਹੜੀ ਆਫਰ ਹੈ ਇਹ 1300 ਦੇ ਵਿੱਚ ਤਿੰਨ ਸੂਟ ਵਾਲੀ ਆਫਰ ਹੈ। ਜੇਕਰ ਤੁਸੀਂ ਸਿੰਗਲ ਸੂਟ ਚਾਹੁੰਦੇ ਹੋ ਤੁਹਾਨੂੰ ਵੀ ਮਿਲ ਜੇਗਾ, ਉਹ ਤੁਹਾਨੂੰ ਮਿਲੇਗਾ 490 ਦਾ ਤੇ ਸ਼ਿਪਿੰਗ ਚਾਰਜਸ ਫ੍ਰੀ ਆ। ਪਹਿਲਾਂ ਇਹਨਾਂ 'ਤੇ ਆਫਰ ਨਹੀਂ ਸੀ ਹੈਗੀ ਕਿ ਇੱਕ ਸੂਟ ਵੀ ਲੈ ਸਕਦੇ ਹੋ, ਪਰ ਹੁਣ ਇਹਨਾਂ 'ਤੇ ਆਫਰ ਆ ਗਈ ਹੈ ਕਿ ਜੇਕਰ ਤੁਸੀਂ ਇੱਕ ਸੂਟ ਵੀ ਬਾਏ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮਿਲ ਜੇਗਾ। ਉਹ ਤੁਹਾਨੂੰ ਮਿਲੇਗਾ 490 ਦੇ ਵਿੱਚ ਤੇ ਜੇਕਰ ਤੁਸੀਂ ਤਿੰਨ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ 1300 ਦੇ ਵਿੱਚ ਮਿਲੇਗਾ। ਸਿੰਗਲ ਸੂਟ ਜੇਕਰ ਬਾਏ ਕਰਦੇ ਹੋ ਤਾਂ ਥੋੜ੍ਹੇ ਸ਼ਿਪਿੰਗ ਚਾਰਜਸ ਮੇਬੀ ਐਕਸਟਰਾ ਲੱਗ ਜਾਣ ਤੇ ਜੇਕਰ ਤੁਸੀਂ ਤਿੰਨ ਬਾਏ ਕਰਦੇ ਹੋ ਤਾਂ ਫਿਰ ਕੋਈ ਐਕਸਟਰਾ ਸ਼ਿਪਿੰਗ ਚਾਰਜਸ ਨਹੀਂ ਲੱਗਣਗੇ। ਕਾਟਨ ਦਾ ਫੈਬਰਿਕ ਹੈ, ਕਾਟਨ ਦੀ ਸ਼ਰਟ ਹੈ ਤੇ ਕਾਟਨ ਦਾ ਹੀ ਬਾਟਮ ਹੈ ਤੇ 1300 ਦੇ ਵਿੱਚ ਤਿੰਨ ਸੂਟਾਂ ਵਾਲੀ ਆਫਰ ਹੈ। ਤੇ ਜੇ ਸ਼ਰਟ ਜਿਹੜੀ 2 ਮੀਟਰ ਦੀ ਆਏਗੀ ਲਗਭਗ ਜਿਹੜੀ ਹੈ ਉਹ 58 58 ਇੰਚ ਤੱਕ ਉਹਦੀ ਜਿਹੜੀ ਲੈਂਥ ਹੈ ਉਹ ਬਣ ਜਾਏਗੀ ਤੇ ਉਹ ਜਿਹੜਾ ਫੈਬਰਿਕ ਹੈ ਉਹ 2-2.5 ਮੀਟਰ ਦੇ ਫੈਬਰਿਕ ਨਾਲੋਂ ਵੀ ਵੱਧ ਹੋ ਜਾਂਦਾ। ਬਾਕੀ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 6239245750 ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਅੱਜ ਦੀਆਂ ਕਲੈਕਸ਼ਨਾਂ ਜਿੰਨੀਆਂ ਵੀ ਐਡ ਕੀਤੀਆਂ ਨੇ ਸਾਰੀਆਂ ਆਫਰਾਂ ਵਾਲੀਆਂ ਨੇ ਤੇ ਬੜੇ ਹੀ ਵਧੀਆ ਆਫਰਾਂ ਦੇ ਨਾਲ ਆਈਆਂ ਨੇ, ਟਰੈਂਡੀ ਨੇ, ਐਕਸਕਲੂਸਿਵ ਨੇ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਨੇ ਸਾਰੇ ਅਵੇਲੇਬਲ ਨੇ। ਇਹ ਪਿਓਰ ਕਾਟਨ ਵਿੱਚ, ਕਾਟਨ ਸ਼ਿਮਰ ਵਿੱਚ ਫੈਬਰਿਕ ਆਇਆ ਹੈ। 1100 ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਦੁਪੱਟਾ ਮਸਲੀਨ ਦਾ ਹੈ, ਡਿਜੀਟਲ ਪ੍ਰਿੰਟ ਹੈ ਦੁਪੱਟੇ ਤੇ, ਬਾਟਮ ਪਲੇਨ ਆਏਗਾ 2.5 ਮੀਟਰ ਦਾ, 2.5 ਮੀਟਰ ਦੀ ਸ਼ਰਟ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.